ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ Raju kanakwalia Facebook page ਤੇ Raju kanakwalia YouTube channel ਤੇ। ਸੋ ਅੱਜ ਦਾ ਜਿਹੜਾ ਬਲੌਗ ਹੈ ਜੀ, ਅੱਜ ਦਾ ਬਲੌਗ ਹੋਊਗਾ ਮੋਗੇ। ਅੱਜ ਜਾ ਰਹੇ ਅਸੀਂ ਮੋਗੇ ਤੇ ਉੱਥੇ ਦਿਖਾਵਾਂਗੇ ਤੁਹਾਨੂੰ ਵੀ ਕੀ ਕੁਛ ਬਣਾਉਂਦੇ ਨੇ, ਪ੍ਰੋਡਕਟ ਬਣਾਉਂਦੇ ਨੇ ਉਹ, ਜਿਹੜੇ ਕਿ ਔਰਗੈਨਿਕ ਗੰਡੋਇਆਂ ਦੀ ਖਾਦ ਵਗੈਰਾ, ਹੋਰ ਵੀ ਜਿਹੜੀਆਂ ਚੀਜ਼ਾਂ ਹੋਣਗੀਆਂ ਤੁਹਾਨੂੰ ਮਿਲਾਵਾਂਗੇ। ਤੇ ਜੁੜੇ ਰਹੋ ਜੀ ਸਾਡੇ ਫੇਸਬੁੱਕ ਪੇਜ ਤੇ YouTube channel ਦੇ ਨਾਲ। ਸੋ ਮਿਲਦੇ ਹਾਂ ਜੀ ਤੇ ਦਿਖਾਉਂਦੇ ਤੁਹਾਨੂੰ ਮੋਗੇ ਦਾ ਬਲੌਗ। ਪਿੰਡ ਕਣਕਵਾਲ ਭੰਗੋਂ ਤੋਂ ਅਸੀਂ ਡੀਜ਼ਲ ਪਵਾ ਕੇ ਜੀ ਤੇ ਗੱਡੀ ਦੇ ਵਿੱਚ ਚੱਲ ਪਏ ਤੇ ਅੱਗੇ ਪਹੁੰਚ ਗਏ ਅਸੀਂ ਜੋ ਧਨੌਲੇ ਤੋਂ ਨਾ ਮਤਲਬ ਕਿ ਸਾਹੋ ਕੇ ਢੱਡਰੀਆਂ ਹੋ ਕੇ ਧਨੌਲੇ ਨੂੰ ਜਿਹੜਾ ਰਸਤਾ ਜਾਂਦਾ ਜੀ। ਇੱਕ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਬਹੁਤ ਵਧੀਆ, ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਇਹ। ਤੁਹਾਨੂੰ ਦਿਖਾਉਣੇ ਆ ਨੇੜੇ ਤੋਂ ਤਸਵੀਰਾਂ। ਜੁੜੇ ਰਹੋ ਤੁਸੀਂ ਸਾਡੇ YouTube channel ਦੇ ਨਾਲ, ਸਾਡੇ Facebook channel ਦੇ ਨਾਲ, Raju kanakwalia Facebook page ਤੇ Raju kanakwalia YouTube channel ਦੇ ਨਾਲ। ਇਹ ਦੇਖੋ ਜੀ, ਤੇ ਅੱਗੇ ਪਹੁੰਚ ਗਏ ਜੀ ਅਸੀਂ ਧਨੌਲੇ ਦੇ ਉੱਤੇ, ਹਾਈਵੇ ਦੇ ਉੱਤੇ ਮਿਠਾਸ ਹਵੇਲੀ ਹੈ।
ਹਵੇਲੀ।
ਇੱਥੋਂ ਅਸੀਂ ਨਾਸ਼ਤਾ ਪਾਣੀ ਕਰਕੇ ਫਿਰ ਅੱਗੇ ਚੱਲਾਂਗੇ ਜੀ। ਮਿਠਾਸ ਹਵੇਲੀ। ਦੁਬਾਰਾ ਫੇਰ ਤੋਂ ਅਸੀਂ ਨਾਸ਼ਤਾ ਪਾਣੀ ਕਰਕੇ ਚੱਲ ਪਏ ਜੀ। ਮੋਗੇ ਵਾਲੇ ਰੋਡ ਦੇ ਉੱਤੇ ਪਹੁੰਚ ਗਏ। ਇਹ ਜਿਹੜਾ ਨੈਸ਼ਨਲ ਹਾਈਵੇ ਚੱਲਦਾ ਉਹਦੇ ਉੱਤੇ ਸੀਗਾ ਮੋਗਾ 64 ਕਿਲੋਮੀਟਰ, ਬਰਨਾਲਾ। ਸੋ ਅਸੀਂ ਪਹੁੰਚ ਚੁੱਕੇ ਜੀ ਆਪਣੀ ਮੰਜ਼ਿਲ ਦੇ ਉੱਤੇ। ਸੋ ਤੁਹਾਨੂੰ ਮਿਲਾਉਂਦੇ ਹਾਂ ਇੱਥੇ ਪੰਡਤ ਸ਼੍ਰੀ ਸੁਦਰਸ਼ਨ ਸ਼ਰਮਾ ਜੀ ਨੇ, ਜੋ 52 ਸਾਲ Canada ਤੇ ਅਮਰੀਕਾ ਦੇ ਵਿੱਚ ਰਹੇ ਨੇ ਤੇ ਹੁਣ ਇਹਨਾਂ ਨੇ ਉਰੇ ਆ ਕੇ ਆਪਦਾ ਫਾਰਮ ਖੋਲ੍ਹਿਆ ਹੋਇਆ ਜੀ। ਤੇ ਅਮਰੀਕਨ ਬਟੇਰਾ ਫਾਰਮ ਹੈ ਤੇ ਇੱਥੇ ਖਾਦ ਵਗੈਰਾ ਵੀ, ਗੰਡੋਇਆਂ ਦੀ ਖਾਦ ਤੇ ਵਰਮੀ ਕੰਪੋਜ਼ ਜਿਹੜਾ ਔਰਗੈਨਿਕ ਤਰੀਕੇ ਨਾਲ ਜੋ ਇੱਥੇ ਪੈਦਾ ਕਰਦੇ ਨੇ। ਤੇ 52 ਸਾਲ Canada ਤੇ ਅਮਰੀਕਾ ਦੇ ਵਿੱਚ ਰਹਿਣ ਤੋਂ ਬਾਅਦ ਤੇ ਪਹੁੰਚੇ ਨੇ ਜੀ ਇਹ ਇੰਡੀਆ ਦੇ ਵਿੱਚ। ਹੁਣ ਇੱਥੇ ਇਹਨਾਂ ਨੇ ਆਪਦਾ ਬਿਜ਼ਨਸ ਹੈ ਜਿਹੜਾ, ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਗੰਡੋਏ ਲਗਾਏ ਹੋਏ ਨੇ ਜਿਨ੍ਹਾਂ ਨੇ ਕਾਫੀ ਮਾਤਰਾ ਦੇ ਵਿੱਚ, ਜੋ ਇਹ ਪੱਕੇ ਬਣਾਏ ਨੇ। ਹੁਣ ਇਹ ਬਟੇਰਾ ਜੀ, ਬਟੇਰੇ ਦਾ ਫਾਰਮ ਬਣਾਇਆ, ਯਾਨੀ ਕਿ ਬਟੇਰੇ ਛੱਡੇ ਹੋਏ ਨੇ। ਬਟੇਰੇ ਦੇ ਐਗ ਵਗੈਰਾ ਇਹ ਸੇਲ ਕਰਦੇ ਨੇ, ਦੇਸੀ ਆਂਡੇ ਨੇ ਜੋ ਉਹ ਵੀ ਇਹ ਸੇਲ ਕਰਦੇ ਨੇ ਜੀ ਉਰੇ। ਸੋ ਇਹ ਨੇ ਜੀ ਪੰਡਤ ਸ਼੍ਰੀ ਸੁਦਰਸ਼ਨ ਸ਼ਰਮਾ ਜੀ, ਜੋ ਕਿ Canada ਅਤੇ ਅਮੈਰੀਕਾ ਦੇ ਵਿੱਚ 73 ਸਾਲ ਰਹੇ ਨੇ। 52 ਸਾਲ ਦੀ ਉਮਰ ਹੈ ਜਿਹੜੀ, ਉਹ ਉੱਥੇ 52 ਸਾਲ ਆਪਦਾ ਮੋਗਾ ਟਰੱਕਿੰਗ ਸਕੂਲ ਹੈ ਜੋ ਡਰਾਈਵਿੰਗ ਸਕੂਲ ਇਹਨਾਂ ਦਾ ਉੱਥੇ ਬੜਾ ਪ੍ਰਸਿੱਧ ਹੈ ਜੀ। Canada ਅਤੇ ਅਮੈਰੀਕਾ ਦੇ ਵਿੱਚ ਇਹਨਾਂ ਦਾ ਪੂਰਾ ਨਾਂ ਚੱਲਦਾ ਯਾਨੀ ਕਿ। ਸੋ ਆਜੋ ਕਰਾਉਂਦੇ ਹਾਂ ਇਹਨਾਂ ਨਾਲ ਗੱਲਬਾਤ ਅਤੇ ਇਹਨਾਂ ਦੇ ਜ਼ਿੰਦਗੀ ਦੇ ਐਕਸਪੀਰੀਅੰਸ ਦੀਆਂ ਗੱਲਾਂ ਸੁਣਾਉਂਦੇ ਹਾਂ ਜੀ ਤੁਹਾਨੂੰ, ਜੋ ਇਹਨਾਂ ਨੇ ਆਪਦਾ ਉਰੇ ਆ ਕੇ ਇੱਕ ਸਕਸੈਸ ਬਿਜ਼ਨਸ ਹੈ ਜਿਹੜਾ ਉਹ ਚਲਾਉਂਦੇ ਨੇ ਜੀ ਇਹ, ਅਤੇ ਬਹੁਤ ਵਧੀਆ ਇਹਨਾਂ ਦਾ ਕੰਮ ਹੈ ਉਰੇ। ਕਾਫੀ ਬੰਦਿਆਂ ਨੂੰ ਰੁਜ਼ਗਾਰ ਜਿਹੜਾ ਉਰੇ ਦਿੱਤਾ ਹੋਇਆ। ਅਤੇ ਇਹ ਸਾਡੀ ਪੂਰੀ ਵੀਡੀਓ, ਤੁਸੀਂ ਪੂਰੀ ਇੰਟਰਵਿਊ ਸਾਡੇ Rang Punjab De YouTube channel 'ਤੇ Dharma Haryau ਉਹਦੇ ਉੱਤੇ ਦੇਖ ਸਕਦੇ ਹੋ ਤੁਸੀਂ।
ਉਹ ਚਾਰ ਟਰੱਕ ਕੀਤੇ ਜੀ ਮੈਂ। ਨਿਊਯਾਰਕ, ਨਿਊ ਜਰਸੀ ਤੋਂ ਟੋਰਾਂਟੋ, ਮੌਂਟਰੀਅਲ, ਇਹ ਟ੍ਰਾਇੰਗਲ ਸੀ ਮੇਰੀ, ਜਿਹਦੇ ਤੇ ਮੈਂ ਕੰਟੇਨਰ ਪੁੱਲ ਕਰਦਾ ਰਿਹਾ 4.5 ਸਾਲ।
ਹੂੰ
ਇਹ 2 ਸਾਲ ਮੈਂ ਕੋਸਟ ਟੂ ਕੋਸਟ we run ਕੀਤਾ, ਵੈਨਕੂਵਰ, ਕੈਲਗਰੀ, ਐਡਮੰਟਨ, ਟੋਰਾਂਟੋ, ਮੌਂਟਰੀਅਲ, ਇਹ ਵੀ ਰਨ ਕੀਤਾ ਫਲੈਟ ਬੈੱਡ, ਸਮਝੇ ਨਹੀਂ?
ਹੂੰ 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 ਜੀ।
ਇਸ ਕਰਕੇ ਮੈਂ 86 ਦਸੰਬਰ ਮੇਰੇ ਕੋਲ ਚਾਰ ਗੱਡੀਆਂ, ਤੇ ਮੈਂ ਸੋਚਿਆ ਯਾਰ ਆਪਣੀ ਕਮਿਊਨਿਟੀ ਹੁਣ ਵੱਧ ਗਈ ਹੈ।
ਹੂੰ
25-26 ਮੁੰਡੇ ਮੈਂ ਲੈ ਆਇਆ ਰੋਡ ਦੇ ਉੱਤੇ, ਉਹਨਾਂ ਕੋਲ ਟਰੱਕ ਨਹੀਂ।
ਜੀ। ਹੂੰ
ਮੈਂ ਜਦੋਂ ਉਹਨਾਂ ਨੂੰ ਟ੍ਰੇਨ ਕਰਦਾ ਸੀ, ਮੈਂ ਕਿਹਾ ਗੱਲ ਸੁਣੋ, ਤੁਸੀਂ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਟ੍ਰੇਨ ਹੋਰ ਕਰਨਾ ਹੈ, ਆਪਣੇ ਹੋਰ ਬੰਦਿਆਂ ਨੂੰ ਲਿਆਉਣਾ ਇਸ ਕੰਮ 'ਚ।
ਹੂੰ ਹਾਂਜੀ।
ਇਹ ਨਹੀਂ ਵੀ ਤੁਸੀਂ, ਕਿਉਂਕਿ ਜਿਹੜੇ ਮੈਥੋਂ ਅੱਗੇ ਪਹਿਲਾਂ ਸੀਗੇ ਉਹ, ਮਾਫ ਕਰਨਾ, ਮੈਂ ਉਹਨਾਂ ਦੇ ਮੂੰਹ ਤੇ ਕਹਿਣਾ, they were selfish people.
ਹੂੰ
ਉਹ ਨਹੀਂ ਸੀ ਚਾਹੁੰਦੇ ਕਿ ਹੋਰ ਆਵੇ ਹੈਂ।
ਜੀ।
ਤੇ ਮੈਂ ਕਿਹਾ ਵੀ ਹੋਰ ਬੰਦਿਆਂ ਨੂੰ ਲਿਆਓ।
ਹੂੰ
ਤੇ ਉਸ ਤੋਂ ਬਾਅਦ ਕੀ ਹੋ ਗਿਆ ਬਈ, ਦਸੰਬਰ 86 'ਚ ਮੈਂ ਕਿਹਾ ਯਾਰ ਹੁਣ ਸਾਡੀ ਕਮਿਊਨਿਟੀ ਜਿਹੜੀ ਹੈ ਨਾ ਉਹ ਵੱਧ ਰਹੀ ਹੈ, ਕਿਉਂਕਿ ਜਿਹੜੇ 80 81 'ਚ ਮੁੰਡੇ ਗਏ ਸੀਗੇ ਰਿਫਿਊਜੀ ਬਣ ਕੇ, ਉਹ ਸਾਰੇ ਪੱਕੇ ਹੋ ਗਏ ਨੇ, ਪਰਿਵਾਰ ਆ ਗਏ, ਫੈਕਟਰੀਆਂ 'ਚ ਕੰਮ ਕਰਦੇ, ਦਿਹਾੜੀਆਂ ਕਿਸੇ ਦੀ ਢੂਈ ਟੁੱਟ ਗਈ, ਕਿਸੇ ਦੇ ਉਹ ਹੋ ਗਿਆ।
ਹਾਂਜੀ। ਹੂੰ ਹੂੰ
ਮੈਂ ਕਿਹਾ ਵੀ ਸਕੂਲ ਚਾਹੀਦਾ ਸਾਡੀ ਕਮਿਊਨਿਟੀ ਦਾ। ਫਿਰ ਮੈਂ ਜਨਵਰੀ, ਫਰਵਰੀ, ਮਾਰਚ 3 ਮਹੀਨੇ ਲਾ ਕੇ ਲਾਇਸੈਂਸ ਲੈ ਕੇ ਪ੍ਰੋਪਰ ਗੌਰਮੈਂਟ ਤੋਂ ਫਿਰ ਮੈਂ ਸਕੂਲ ਖੋਲ੍ਹਿਆ।
ਜੀ।
ਵਿਸਾਖੀ ਵਾਲੇ ਦਿਨ ਮੈਂ ਓਪਨਿੰਗ ਕੀਤੀ। 1 ਏਕੜ ਜਗ੍ਹਾ ਲੈ ਕੇ, 1 ਏਕੜ ਦਾ ਮੈਂ ਲੋਟ ਲਿਆ, ਜਿਹਦੇ ਵਿੱਚ ਮੇਰੇ ਕੋਲ ਦੋ ਟਰੱਕ ਸੀਗੇ। ਇੱਕ ਛੋਟਾ ਟਰੱਕ ਜਿਹੜਾ ਆਪਾਂ ਇੰਡੀਆ ਵਾਲਾ ਸੀ ਉਹ ਸੀਗਾ, ਉਹਦੇ 'ਤੇ ਮੈਂ ਟ੍ਰੇਨਿੰਗ ਦਿੰਦਾ ਸੀਗਾ। ਗੌਰਮੈਂਟ ਲਾਅ ਦੇ ਹਿਸਾਬ ਨਾਲ ਮੈਨੂੰ ਉਹਨਾਂ ਨੂੰ 2 ਮਹੀਨੇ ਦਾ ਕੋਰਸ ਦੇਣਾ ਪੈਂਦਾ ਸੀ।
ਜੀ।
ਸਮਝੇ ਨੀ? ਇਸ ਕਰਕੇ ਮੈਂ ਉਸ ਸਾਲ ਦੇ ਵਿੱਚ 25-26 ਮੁੰਡੇ ਟ੍ਰੇਨ ਕਰ ਸਕਿਆ 87 ਦੇ ਵਿੱਚ 8 ਮਹੀਨਿਆਂ 'ਚ।
ਜੀ।
ਤੇ ਬਸ ਉਹ ਤੋਂ ਬਾਅਦ ਫਿਰ ਮੇਰਾ ਪਰਿਵਾਰ ਸੀ, ਮੇਰਾ ਭਾਈ ਸੀ ਛੋਟਾ, ਫਿਰ ਮੇਰਾ ਇੱਕ ਬ੍ਰਦਰ ਲਾ ਦੀ ਕਿੰਨੀ ਬੋਰੀ ਲੱਗਦੀ ਆ ਕਣਕ ਦੀ, ਗੱਲਾ ਜਿਹਨੂੰ ਕਹਿੰਦੇ ਆ। ਕਿਸੇ ਟਾਈਮ 'ਚ ਉਹ 5 ਰੁਪਈਏ, ਜੇ 10 ਰੁਪਏ ਦੀ ਬੋਰੀ ਆਉਂਦੀ ਤੇ 15 ਦੀ ਕਾਗਜ਼ਾਂ 'ਚ ਹੁੰਦੀ ਸੀ। ਉਹ 5 ਰੁਪਈਏ ਜਿਹੜੇ ਆ, 1 ਰੁਪਈਆ ਜਾਣਾ CM ਨੂੰ, 1 ਰੁਪਈਆ ਜਾਣਾ ਹੈ ਮਿਨਿਸਟਰ ਆਫ ਐਗਰੀਕਲਚਰ ਨੂੰ, 1 ਰੁਪਈਆ ਮੰਡੀ ਬੋਰਡ ਚੇਅਰਮੈਨ ਨੂੰ, 2 ਰੁਪਈਏ ਥੱਲੇ ਵੰਡੇ ਜਾਣੇ ਆ। ਜਿਹੜਾ ਬੰਦਾ ਉਸ ਟਾਈਮ ਦੇ ਵਿੱਚ 6 ਕਰੋੜ ਬੋਰੀ ਲੱਗਦੀ ਸੀ, ਅੱਜ 10 ਕਰੋੜ ਹੈ। ਉਦੋਂ 90 ਕਿਲੋ ਦੀ ਭਰਤ ਸੀਗੀ, ਅੱਜ ਭਰਤ ਹੈਗੀ ਆ 55 ਕਿਲੋ ਦੀ। ਉਦੋਂ 150 ਕੁਆਂਟਲ ਟਰੱਕ 'ਚ ਪਾਉਂਦੇ ਹੁੰਦੇ ਸੀ ਉਸ ਜ਼ਮਾਨਿਆਂ 'ਚ, ਅੱਜ 350 ਬੋਰੀ ਪੈਂਦੀ ਆ, ਟਰੱਕ 'ਚ 400 ਬੋਰੀ ਪਾਉਂਦੇ ਆ। ਇਸ ਕਰਕੇ ਉਹ ਕਿਸੇ ਨੂੰ ਨਹੀਂ ਪਤਾ ਉਹ ਪੈਸੇ ਕਿਸੇ ਖਾਤੇ 'ਚ ਨਹੀਂ ਗਏ।
ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਨਾਲ ਤੁਸੀਂ ਜੁੜੇ ਹੋਏ ਹੋ। ਤੇ ਇਹ ਪੂਰੀ ਇੰਟਰਵਿਊ ਹੈ ਜਿਹੜੀ ਤੁਸੀਂ ਸਾਡੇ Rang Punjab De YouTube channel ਤੇ Rang Punjab ਦੇ ਫੇਸਬੁੱਕ ਪੇਜ ਤੇ ਪੂਰੀ ਇੰਟਰਵਿਊ ਤੁਸੀਂ ਦੇਖ ਸਕਦੇ ਜੀ। ਸੋ ਸਾਰੇ ਵੀਰਾਂ ਦਾ ਇੱਕ ਵਾਰੀ ਫੇਰ ਤੋਂ ਜੀ ਬਹੁਤ ਬਹੁਤ ਧੰਨਵਾਦ।